ਪਿੰਡ ਅਕਬਰਪੁਰ ਮਗਰੌੜ ਦੇ ਵਿੱਚ ਵੀ ਬਾਕੀ ਪਿੰਡਾਂ ਦੇ ਵਾਂਗ ਪਿੰਡ ਦੇ ਵਿੱਚ ਸਟੇਡੀਅਮ ਬਣਾਉਣ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਤੇ ਪਿੰਡ ਦੇ ਖਿਡਾਰੀ ਪਿੰਡ ਦੀ ਨਗਰ ਪੰਚਾਇਤ ਦੇ ਨਮਾਇंदे ਪਿੰਡ ਦੀਆਂ ਮਤਾਵਾਪੈਣਾ ਸਭ ਦੇ ਸਹਿਯੋਗ ਦੇ ਨਾਲ ਇੱਥੇ ਵੀ ਸਟੇਡੀਅਮ ਬਣਾਉਣ ਦਾ ਜਿਹੜਾ ਕੰਮ ਚੱਲ ਰਿਹਾ ਤੇ ਕਿਉਂਕਿ ਸਾਨੂੰ ਸਭ ਨੂੰ ਮੈਂ ਵੀ ਪਿੰਡ ਦਾ ਮੁਸਨੀਕ ਐ ਪਿੰਡ ਵਾਲਿਆਂ ਨੂੰ ਸਾਨੂੰ ਸਭ ਨੂੰ ਇਸ चीज ਦਾ ਮਤਲਬ ਹੈ ਕਿ ਪਿੰਡ ਦੇ ਵਿੱਚ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਕੀ ਕੰਮ ਹੋ ਰਿਹਾ ਚਾਹੇ ਸਰਕਾਂ ਦੀ ਗੱਲ ਹੈ ਚਾਹੇ ਗਰਾਊਂਡ ਸਟੇਡੀਅਮਾਂ ਦੀ ਗੱਲ ਹੈ ਚਾਹੇ ਸੇਵਾ ਸੁਵਿਧਾਵਾਂ ਦੀ ਗੱਲ ਹੈ ਚਾਹੇ ਰੁਜ਼ਗਾਰ ਦੀ ਗੱਲ ਹੈ ਕਿ ਪਿੰਡ ਦੇ ਵਿੱਚ ਜੀਵਨ ਦਾ ਪੱਧਰ ਉੱਚਾ ਚੁੱਕਣ ਲਈ ਕੀ ਹੋ ਰਿਹਾ ਜਿਵੇਂ ਕਿ ਆ ਪਿੰਨ ਪਿੰਡ ਦੇ ਵਿੱਚ ਜਿਹੜੇ ਸਟੇਡੀਅਮ ਹੈ ਉਹ ਬਣਾਏ ਜਾ ਰਹੇ ਨੇ ਸੋ ਮੈਂ ਕਹਿੰਦਾ ਕਿ ਕੰਮ ਤੋਂ ਵੱਡੀ ਕੋਈ ਰਾਜਨੀਤੀ ਨਹੀਂ ਹੈ ਜਿਹੜਾ ਕੰਮ ਹੋਇਆ ਵਾ ਦਿਖਦਾ ਉਹੀ ਸਭ ਤੋਂ ਵਧੀਆ ਰਾਜਨੀਤੀ ਹੈ ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਸਭ ਨੂੰ ਇਹ ਬੇਨਤੀ ਕਰਦਾ ਮਾਤਾਵਾਂ ਭੈਣਾਂ ਨੂੰ ਵੀ ਬਜ਼ੁਰਗਾਂ ਨੂੰ ਵੀ ਕਿ ਅਸੀਂ ਮਿਲ ਕੇ ਆਪਣੇ ਇਲਾਕੇ ਵਾਸਤੇ ਆਪਣੇ ਸੂਬੇ ਵਾਸਤੇ ਕੰਮ ਕਰੀਏ ਚੰਗੇ ਕੰਮ ਕਰੀਏ ਮਿਲ ਕੇ ਕੰਮ ਕਰਨ ਦੀ ਹੀ ਰਾਜਨੀਤੀ ਕਰੀਏ ਗੱਲਾਂ ਮਾਰਨ ਦੀ આરોਪ ਪ੍ਰਤੀਰੋਪ ਦੀ ਆਪਸੀ ਰੰਜਿਸ਼ ਦੀ ਰਾਜਨੀਤੀ ਨਾ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਾਰੇ ਮਿਲ ਕੇ ਸਿਰਫ ਸਿਰਫ ਕੰਮ ਕਰਨ ਦੀ ਰਾਜਨੀਤੀ ਕਰੀਏ ਜਿਹੜਾ ਕੰਮ ਗਰਾਊਂਡ ਤੇ ਹੋਇਆ ਵਾ ਦਿਖਦਾ ਹੋਵੇ ਜਿਵੇਂ ਅੱਜ ਅਕਬਰ ਪਰ ਮਗਰੌੜ ਦੇ ਵਿੱਚ ਸਟੇਡੀਅਮ ਜਿਹੜਾ ਉਹ ਬਣਾ ਰਹੇ ਆ ਸਰਪੰਚ ਸਾਹਿਬ ਮੌਕੇ ਦੇ ਖੜੇ ਇਹ ਕਹਿੰਦੇ ਕਿ 2013 ਤੋਂ ਮਤੇ ਪਾ ਪਾ ਕੇ ਦੇਖ ਲੇ ਵੀ ਰਿਸਪੌਂਸ ਨਹੀਂ ਮਿਲਦਾ ਸੀਗਾ ਪਰ ਹੁਣ ਇਹ ਕੰਮ ਸ਼ੁਰੂ ਹੋ ਗਿਆ ਸੋ ਇਸੇ ਤਰੀਕੇ ਨਾਲ ਜਿਹੜੇ ਬਾਕੀ ਪੈਂਡਿੰਗ ਕੰਮ ਹੈ ਉਹ ਵੀ ਸ਼ੁਰੂ ਕਰਾਵਾਂਗੇ ਧੰਨਵਾਦ ਥੈਂਕ ਯੂ